ਜਲੰਧਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਧਰਮ ਪਤਨੀ ਡਾਕਟਰ ਕਮਲਜੀਤ ਕੌਰ ਰੁੜਕਾ ਖੁਰਦ ਦੇ ਸ਼ਿਵ ਦੁਆਲਾ ਮੰਦਿਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੂੰ ਸੰਤ ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲਿਆ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਉਹ ਬਲਾਕ ਕਾਂਗਰਸ ਰੁੜਕਾ ਕਲਾਂ ਦੇ ਪ੍ਰਧਾਨ ਰਕੇਸ਼ ਦੁੱਗਲ ਦੇ ਦਫ਼ਤਰ ਵਿਖੇ ਪਹੁੰਚੇ ਅਤੇ ਕਾਂਗਰਸ ਦੇ ਚੋਣ ਦਫ਼ਤਰ ਵਿੱਚ ਵੀ ਪਹੁੰਚੇ, ਜਿਨ੍ਹਾਂ ਆਪਣੇ ਪਤੀ ਚਰਨਜੀਤ ਸਿੰਘ ਚੰਨੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਰਾਮ ਲੁਭਾਇਆ ਪੁੰਜ, ਬਲਜਿੰਦਰ ਕਾਲਾ, ਜਸਵਿੰਦਰ ਚਿੰਤਾ, ਰਜੀਵ ਪੁੰਜ ਬਿੱਟੂ, ਅਸ਼ੋਕ ਅਰੋੜਾ ਹਾਜ਼ਰ ਸਨ।
ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਨਮਸਕਾਰ ਜੀ। ਮੈਂ ਅੱਜ ਚੰਨੀ ਸਾਹਿਬ ਦੀ ਕਨਵੈਸਿੰਗ ਲਈ ਤਾਂ ਨਹੀਂ, ਮੈਂ ਤਾਂ ਅੱਜ ਇੱਥੇ ਕਲਸ਼ ਯਾਤਰਾ ਸੀ, ਉਹਦੇ 'ਚ ਅੱਜ ਸ਼ਾਮਲ ਹੋਣ ਆਈ ਸੀਗੀ ਤੇ ਮੈਨੂੰ ਮੇਰੇ ਸਾਰੇ ਵੱਡੇ, ਮੇਰੇ ਭਰਾ ਮੈਨੂੰ ਇੱਥੇ ਮਿਲੇ, ਮੈਨੂੰ ਇੰਨਾ ਸਹਿਯੋਗ ਮਿਲਿਆ, ਮੈਨੂੰ ਬੜੀ ਖੁਸ਼ੀ ਹੋਈ ਕਿ ਸਾਰੇ ਹੀ ਚੰਨੀ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਆਪਾਂ ਜਲੰਧਰ ਦਾ ਐਮਪੀ ਉਹਨਾਂ ਨੂੰ ਬਣਾਈਏ। ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਸਾਰੇ ਰਲ ਮਿਲ ਕੇ ਇੱਕ ਅੱਛੇ ਉਮੀਦਵਾਰ ਨੂੰ ਅੱਗੇ ਲਿਆਈਏ ਤਾਂ ਕਿ ਆਪਣੇ ਇੱਥੇ ਪੰਜਾਬ ਦਾ, ਜਲੰਧਰ ਦਾ ਵਿਕਾਸ ਹੋ ਸਕੇ। ਧੰਨਵਾਦ ਜੀ।